ਬਹੁਤ ਹੀ ਪਰੇਸ਼ਾਨੀ ਜੀ, ਬਹੁਤ ਜ਼ਿਆਦਾ। ਫਸਲ ਵੀ ਜੋ ਕੋਈ ਸਾਧਨ ਲੰਘਦਾ ਪਾਰ, ਜੇ ਪਾਰ ਰਿਆਂ ਨੂੰ ਰਾਤ ਦੁੱਖ ਤਕਲੀਫ ਹੋ ਜਾਂਦੀ ਹੈ, ਉਹਨਾਂ ਨੂੰ ਬੜੀ ਮੁਸ਼ਕਲ ਆਉਣਾ ਹੋ ਜਾਂਦਾ ਇੱਧਰ। ਉਹ ਰਾਤ ਇੱਧਰ ਫੋਨ ਫਾਨ ਪਿੰਡ ਕਰਦੇ ਨੇ, ਇੱਧਰ ਕੋਈ ਬੇੜੀ ਜਾਂਦੀ ਏ, ਇੱਕ ਮਿਲਟਰੀ ਦਾ ਵੀ ਡਰ ਫਿਰ ਇੱਧਰ। ਇੱਥੇ ਬੇੜੀ ਰਾਹੀਂ ਆਉਂਦੇ ਨੇ ਬੱਚੇ ਵੀ, ਸਵੇਰੇ ਵਿਚਾਰੇ ਆਉਂਦੇ ਨੇ, ਤਿੰਨ ਵਜੇ ਫਿਰ ਵਾਪਸੀ ਜਾਂਦੇ ਨੇ। ਡਰ ਲੱਗਦਾ ਨੇ, ਕੀ ਕਰਨ ਮਾਰੀ ਦੇ ਆਉਂਦੇ ਨੇ, ਪੜ੍ਹਾਈ ਵੀ ਕਰਨੀ, ਛੁੱਟੀ ਵੀ ਨਹੀਂ ਕਰਨੀ।
ਅਸੀਂ ਬੇੜੀਆਂ ਬੋੜੀਆਂ ਟਪਾਈ ਦਾ, ਬੁਰਾ ਹਾਲ ਹੋ ਜਾਂਦਾ, ਕੋਈ ਵਿੱਚ ਦਰਿਆ ਦੇ ਡੋਲ ਪਈਦਾ, ਕੋਈ ਬਾਹਰ ਹੁੱਕ ਤੇ ਕੱਢ ਲਈਦਾ। ਬੜਾ ਖੜੇ ਖਾਨ ਹੋ ਗਈ। ਹਾਂ ਹਾਂ ਤੇ ਪੁਲ ਜ਼ਰੂਰੀ ਚਾਹੀਦੀ ਪੱਕੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਫਿਰੋਜ਼ਪੁਰ ਟੈਲੀਵਿਜ਼ਨ ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ। ਆਜ਼ਾਦੀ ਦੇ ਸਤੱਤਰ ਵਰੇ ਜਿਹੜੇ ਆ ਉਹ ਬੀਤ ਚੁੱਕੇ ਆ। ਅੱਜ ਅਸੀਂ ਤੁਹਾਨੂੰ ਉਹ ਪਿੰਡ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਹਾਲੇ ਤੱਕ ਪੁਲ ਜਿਹੜਾ ਉਹ ਨਸੀਬ ਨਹੀਂ ਹੋਇਆ। ਸਤਲੁਜ ਦਰਿਆ ਤੇ ਆਸੇ-ਪਾਸੇ ਦੋ ਪਿੰਡ ਆ, ਇੱਕ ਕਾਲੂ ਵਾਲਾ ਤੇ ਦੂਜਾ ਟੈਂਡੀ ਵਾਲਾ। ਦੋਨਾਂ ਪਿੰਡਾਂ ਨੂੰ ਅ, ਜਾਣ ਲਈ ਜਿਹੜਾ ਪੁਲ ਆ ਉਹ ਮੌਜੂਦ ਨਹੀਂਗਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਸਤਲੁਜ ਦਰਿਆ ਤੇ ਮੌਜੂਦ ਆ, ਉਸ ਬੇੜੀ ਵਿੱਚ ਮੌਜੂਦ ਆ ਜਿਸ ਬੇੜੀ ਰਾਹੀਂ ਲੋਕ ਜਿਹੜੇ ਆ ਆਉਣ ਜਾਣ ਕਰਦੇ ਆ। ਅਗਰ ਸ਼ਹਿਰ ਜਾਣਾ ਹੋਵੇ ਤਾਂ ਇਸ ਬੇੜੀ ਰਾਹੀਂ ਹੀ ਲੋਕ ਜਾਂਦੇ ਆ। ਤਾਂ ਕਈ ਵਾਰ ਹਾਦਸੇ ਵੀ ਜਿਹੜੇ ਆ ਉਹ ਵਾਪਰ ਚੁੱਕੇ ਆ। ਕਈ ਵਾਰ ਅ, ਸਰਕਾਰਾਂ ਅੱਗੇ ਗੁਹਾਰ ਜਿਹੜੀ ਆ ਉਹ ਲਗਾਈ ਜਾ ਚੁੱਕੀ ਆ ਕਿ ਇੱਥੇ ਪੱਕਾ ਪੁਲ ਨਹੀਂ ਤਾਂ ਆਰਜੀ ਪੁਲ ਜਿਹੜਾ ਉਹ ਬਣਾ ਕੇ ਦਿੱਤਾ ਜਾਵੇ, ਪਰ ਹਾਲੇ ਤੱਕ ਪੁਲ ਜਿਹੜਾ ਉਹ ਪਿੰਡ ਵਾਸੀਆਂ ਨੂੰ ਨਸੀਬ ਨਹੀਂ ਹੋਇਆ। ਛੋਟੇ ਛੋਟੇ ਬੱਚੇ ਜਿਹੜੇ ਆ ਉਹ ਸਕੂਲ ਇਸ ਬੇੜੀ ਰਾਹੀਂ ਜਾਂਦੇ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, ਸਤਲੁਜ ਦਰਿਆ ਦੀਆਂ ਹਨ। ਤਾਂ ਦੇਖ ਸਕਦੇ ਹੋ ਕਿ ਕਿੰਨੀਆਂ ਭਿਆਨਕ ਤੇ ਰਿਸਕੀ ਜਿਹੜੀਆਂ ਉਹ ਤਸਵੀਰਾਂ, ਕਿਸ ਤਰ੍ਹਾਂ ਪਾਣੀ ਜਿਹੜਾ ਉਹ ਛੱਲਾ ਮਾਰਿਆ ਤੇ ਕਿਸ਼ਤੀ ਜਿਹੜੀ ਬੇੜੀ ਜਿਹੜੀ ਆ ਉਹ ਡੋਲੇ ਖਾ ਰਹੀ ਆ। ਤਾਂ ਵੱਡਾ ਰਿਸਕ ਲੈ ਕੇ ਲੋਕ ਜਿਹੜਾ ਉਹ ਆਉਣ ਜਾਣ ਕਰਦੇ ਆ। ਤਾਂ ਸਾਡੇ ਨਾਲ ਇੱਥੇ ਕੁਝ ਅ, ਔਰਤਾਂ ਵੀ ਮੌਜੂਦ ਆ, ਪਿੰਡ ਵਾਸੀ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਹੈ?
ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਅ, ਬੇੜੀ ਰਾਹੀਂ ਆਉਣ ਜਾਣ ਕਰਦੇ?
ਇੱਥੇ ਜੀ ਬਹੁਤ ਸਮਾਂ ਹੋ ਗਿਆ, ਅਸੀਂ ਤਾਂ ਛੋਟੇ ਛੋਟੇ ਗਏ ਸੀ ਜੋ ਦੀ ਬੇੜੀ ਇੱਥੇ ਚੱਲਣ ਲੱਗੀ ਏ। ਕੋਈ ਪੁਲ ਦੀ ਮਜਬੂਰੀ ਸਾਨੂੰ ਜ਼ਿਆਦਾ ਹੈਗੀ ਏ, ਜੇ ਪੁਲ ਦੇ ਦੇਵੇ ਸਰਕਾਰ ਤਾਂ। ਪਿਛਲੀ ਵਾਰੀ ਵੀ ਆਂਦੇ ਸੀ ਪੁਲ ਦੇ ਦੇਣੇ, ਇਹਦੇ ਖਰੇ ਬਵੰਜਾ ਕਰੋੜ ਰੁਪਇਆ ਪਾਸ ਕੀਤਾ ਨੇ, ਅਜੇ ਤੱਕ ਕਿਸੇ ਕੋਈ ਗੱਲਬਾਤ ਨਹੀਂ ਪੁਲ ਦੀ ਵੀ ਪੁਲ ਬਣਾ ਦਈਏ, ਨਹੀਂ ਅਜੇ ਪਹੁੰਚਿਆ ਕੋਈ ਵੀ।
ਤਾਂ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ ਬੇੜੀ ਰਾਹੀਂ?
ਬਹੁਤ ਹੀ ਪਰੇਸ਼ਾਨੀ ਜੀ, ਬਹੁਤ ਜ਼ਿਆਦਾ। ਫਸਲ ਵੀ ਜੋ ਕੋਈ ਸਾਧਨ ਲੰਘਦਾ ਪਾਰ, ਜੇ ਪਾਰ ਰਿਆਂ ਨੂੰ ਰਾਤ ਦੁੱਖ ਤਕਲੀਫ ਹੋ ਜਾਂਦੀ ਹੈ, ਉਹਨਾਂ ਨੂੰ ਬੜੀ ਮੁਸ਼ਕਲ ਆਉਣਾ ਹੋ ਜਾਂਦਾ ਇੱਧਰ। ਉਹ ਰਾਤ ਇੱਧਰ ਫੋਨ ਫਾਨ ਪਿੰਡ ਕਰਦੇ ਨੇ, ਇੱਧਰ ਕੋਈ ਬੇੜੀ ਜਾਂਦੀ ਏ, ਇੱਕ ਮਿਲਟਰੀ ਦਾ ਵੀ ਡਰ ਫਿਰ ਇੱਧਰ ਬਾਰਡਰ ਏਰੀਆ ਪੈ ਜਾਂਦਾ ਹੈ।
ਤਾਂ ਅ, ਬੱਚੇ ਫਿਰ ਬੱਚੇ ਵੀ ਇਸ ਬੇੜੀ ਰਾਹੀਂ ਸਕੂਲ ਜਾਂਦੇ ਜਾਂਦੇ?
ਹਾਂ, ਬੇੜੀ ਰਾਹੀਂ, ਇੱਥੇ ਬੇੜੀ ਰਾਹੀਂ ਆਉਂਦੇ ਨੇ ਬੱਚੇ ਵੀ। ਸਵੇਰੇ ਵਿਚਾਰੇ ਆਉਂਦੇ ਨੇ, ਤਿੰਨ ਵਜੇ ਫਿਰ ਵਾਪਸੀ ਜਾਂਦੇ ਨੇ।
ਹੂੰ ਤਾਂ ਬ- ਬੱਚਿਆਂ ਨੂੰ ਡਰ ਨਹੀਂ ਲੱਗਦਾ ਜਿਸ ਤਰ੍ਹਾਂ ਜੇ ਅੱਜ ਹਵਾ ਚੱਲ ਰਹੀ ਆ ਤੇ ਪਾਣੀ ਜਿਹੜਾ ਉਹ ਛੱਲਾਂ ਮਾਰਦਾ ਪਿਆ, ਬੇੜੀ ਜਿਹੜੀ ਉਹ ਡੋਲੇ ਖਾ ਰਹੀ ਆ?
ਫਿਰ ਡਰ ਡਰ ਲੱਗਦਾ ਨੇ, ਕੀ ਕਰਨ ਮਾਰੀ ਦੇ ਆਉਂਦੇ ਨੇ, ਪੜ੍ਹਾਈ ਵੀ ਕਰਨੀ, ਛੁੱਟੀ ਵੀ ਨਹੀਂ ਕਰਨੀ, ਤੇ ਉਹਨਾਂ ਨੂੰ ਆਉਣਾ ਹੀ ਪੈਂਦਾ ਮਜਬੂਰੀ ਦੇ ਬਾਰੇ।
ਤੇ ਕਿੰਨੀ ਕੁ ਆਬਾਦੀ ਹੋਊਗੀ ਪਿੰਡ ਦੀ?
ਇਹ ਇਧਰ ਹੈਗਾ ਸੱਠ ਕੁ ਘਰ ਇਧਰ ਅੱਗੇ ਹੈਗਾ।
ਹੂੰ ਤੇ ਇੱਧਰ?
ਤੇ ਬਾਕੀ ਆ ਇਹ ਇੱਥੇ ਪੰਜ ਸੌ ਘਰ ਹੈਗਾ।
ਹੂੰ
ਇਹ ਸਾਰਿਆਂ ਦੀ ਜ਼ਮੀਨਾਂ ਜਿਹਨਾਂ ਪਾਰ ਨੇ, ਪਾਰ ਆਓ ਜਾਈ ਸਾਰਿਆਂ ਦੀ ਹੈਗੀ ਹੈ ਜੀ। ਇੱਕ ਕੱਲੇ ਟਿੰਡੀ ਵਾਲੇ ਦੀ ਨੇ, ਰਾਜੋ ਕੋ ਤੇ ਇੱਕ ਜ਼ਮੀਨਾਂ ਰਾਜੋ ਕਿਆ ਭਾਨੇ ਵਾਲੇ ਦੀ ਵੀ ਜ਼ਮੀਨਾਂ ਇੱਧਰ ਪਾਰ ਨੇ, ਸਾਰਿਆਂ ਦੀ ਆਓ ਜਾਈ ਇੱਧਰ ਹੈਗੀ ਹੈ ਜੀ।
ਤੇ ਜਦੋਂ ਵੋਟਾਂ ਆਉਂਦੀਆਂ, ਲੀਡਰ ਆਉਂਦੇ ਵੋਟਾਂ ਮੰਗਣ ਲਈ, ਉਹ ਵੀ ਅਕਸਰ ਇਸ ਬੇੜੀ ਰਾਹੀਂ ਜਾਂਦੇ ਹੋਣਗੇ, ਤਾਂ ਉਹਨਾਂ ਕੋ ਕਦੇ ਮੰਗ ਨਹੀਂ ਰੱਖੀ ਕਿ ਸਾਨੂੰ?
ਜਾਂਦੇ ਨੇ, ਮੰਗ ਰੱਖੀ ਦਾ, ਪਰ ਉਸ ਟਾਈਮ ਉਹ ਆਖਾਂ ਦੇ ਵੀ ਕਰ ਦਿਆਂ ਦੇ, ਕਰਾ ਦਿਆਂ ਤੁਹਾਡਾ ਕੰਮ, ਉਦੋਂ ਪਿੱਛੇ ਕੋਈ ਵਾਰਦਾਤ ਨਹੀਂ ਲੈਂਦਾ ਆਦੇ। ਜਦੋਂ ਤੇ ਬੇੜੀ ਤੇ ਲੰਘਣਾ ਜਾਣਾ, ਵੋਟਾਂ ਪਾਟਾਂ ਲੈਣ, ਉਦੋਂ ਆਖਣਾ ਵੀ ਤੁਹਾਡਾ ਕੰਮ ਜ਼ਰੂਰੀ ਹੈ ਕਰਾਵਾਂ ਦੇ, ਅੱਗੇ ਲੱਗਦੇ ਕਰਾ ਦਿਆਂ ਦੇ, ਪਰ ਨਹੀਂ ਪਿੱਛੇ ਆਦੇ ਕੋਈ।
ਤੇ ਜਦੋਂ ਪਿਛਲੀ ਵਾਰ ਹੜ੍ਹ ਆਏ ਸੀਗੇ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ ਸੀਗਾ, ਤਾਂ ਫਿਰ ਪਿੰਡ ਵਾਸੀ ਕਿੱਦਾਂ ਨਿਕਲੇ ਸੀ?
ਇਹ ਬੇੜੀਆਂ ਰਾਹੀਂ ਕੱਢੇ ਸੀ ਜੀ।
ਹੂੰ ਬੇੜੀਆਂ ਰਾਹੀਂ।
ਹਾਂ, ਬੇੜੀਆਂ ਰਾਹੀਂ ਕੱਢੇ ਸੀ।
ਕਹਿੰਦੇ ਹਾਦਸਾ ਵੀ ਜਿਹੜਾ ਉਹ ਵਾਪਰਿਆ ਸੀਗਾ, ਇੱਕ ਮੁੰਡੇ ਦੀ ਮੌਤ ਵੀ ਹੋਈ ਸੀ।
ਹਾਂ, ਮੌਤ ਹੋ ਗਈ ਸੀ ਇੱਥੇ, ਇੱਕ ਮੁੰਡੇ ਦੀ ਮੌਤ ਹੋ ਗਈ ਸੀ ਇੱਥੇ, ਘਰਾਂ ਦੇ ਲਾਗੇ ਹੀ ਹੋ ਗਈ ਸੀ, ਪਾਣੀ ਬਹੁਤ ਜ਼ਿਆਦਾ ਹੈਗਾ ਸੀ।
ਹੂੰ ਤਾਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਹਿੰਦੇ ਵੀ ਪੁਲ ਬਣ ਜਾਵੇ, ਪੁਲ ਜ਼ਰੂਰੀ ਹੈ।
ਤਾਂ ਬਿਲਕੁਲ ਪੁਲ ਦੀ ਜਿਹੜੀ ਮੰਗ ਕੀਤੀ ਜਾ ਰਹੀ ਆ। ਤਸਵੀਰਾਂ ਇੱਕ ਵਾਰੀ ਫਿਰ ਮੁੜ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਸਤਲੁਜ ਦਰਿਆ ਦੀਆਂ ਹਨ। ਤਾਂ ਇਸ ਬੇੜੀ ਦੇ ਰਾਹੀਂ ਲੋਕ ਜਿਹੜੇ ਆ ਉਹ ਦਰਿਆ ਪਾਰ ਕਰਦੇ ਆ। ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ। ਬਾਈ ਜੀ, ਕੀ ਨਾਮ ਕੀ ਤੁਹਾਡਾ ਜੀ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜੀ, ਕਿੰਨੀਆਂ ਕੁ ਪਰੇਸ਼ਾਨੀਆਂ ਆਉਂਦੀਆਂ ਬੇੜੀ ਪਾਰ?
ਮੈਂ ਨਾ ਚੁੱਪ ਹੀ ਰਹਿਣ ਦੇ, ਸਾਡਾ ਬੁਰਾ ਹਾਲ ਹੈ।
ਹੂੰ
ਆਹ ਜਿੰਨਾ ਵੀ ਕਹੋ ਉਹਨੇ ਹੀ ਤੰਗ ਹੈ।
ਹੂੰ ਕਿੰਨੀਆਂ ਕੁ ਪਰੇਸ਼ਾਨੀਆਂ?
ਆਹ ਬਹੁਤ ਹੀ ਜ਼ਿਆਦਾ, ਕਿੰਨੀਆਂ ਵੀ ਕਹੀਆਂ ਜਾਣ ਨਾ, ਉਹਨੇ ਸਾਡਾ ਕੋਈ ਗ- ਸਾਡੀ ਗੱਲਾਂ ਕੋਈ ਪੂਰੀਆਂ ਕਰ ਨਹੀਂ ਸਕਦਾ। ਇੰਨੇ ਦੁਖੀ ਖੜੇ ਖਾਨ ਹੋਏ ਹੋਏ ਵੀ ਹੋਰ ਸਾਨੂੰ ਥਾਂ ਵੀ ਕੋਈ ਕਿਤੇ ਨਹੀਂ ਲੱਭਦੀ ਵੀ ਕਿੱਥੇ ਜਾਈਏ, ਰਹਿਣ ਬਹਿਣ ਨੂੰ ਕਿਤੇ ਨਹੀਂ ਜੁਗਾੜ ਸਾਡਾ ਬਣਦਾ।
ਹੂੰ
ਜੇ ਚੱਲ ਕੋਈ ਕਿੱਲਾ ਦੋ ਦੋ ਪੈਲੀ ਗਈ, ਉਹ ਵੀ ਸਾਡੀ ਬਰਬਾਦੀ ਹੋ ਜਾਂਦੀ ਹੈ, ਕਿਹੜਾ ਮਣ ਜਾਈਏ ਅਸੀਂ ਤਾਂ ਜੂਨ ਜੂਨ ਪੂਰੀ ਕਰ ਰਹੇ ਹਾਂ।
ਤੇ ਜਦੋਂ ਫਸਲ ਹੂੰ ਤੇ ਜਦੋਂ ਫਸਲ ਹੁੰਦੀ ਆ ਤੇ ਫਿਰ ਫਸਲ ਤੁਸੀਂ ਕਿਵੇਂ ਲਿਜਾਂਦੇ ਹੋ?
ਅਸੀਂ ਬੇੜੀਆਂ ਬੋੜੀਆਂ ਟਪਾਈ ਦਾ, ਬੁਰਾ ਹਾਲ ਹੋ ਜਾਂਦਾ, ਕੋਈ ਵਿੱਚ ਦਰਿਆ ਦੇ ਡੋਲ ਬਈਦਾ, ਕੋਈ ਬਾਹਰ ਹੁੱਕ ਤੇ ਕੱਢ ਲਈਦਾ, ਬੜਾ ਖੜੇ ਖਾਨ ਹੋ ਜਾਂਦਾ। ਹਾਂ, ਹਾਂ ਤੇ ਪੁਲ ਜ਼ਰੂਰੀ ਚਾਹੀਦੀ ਪੱਕੀ।
ਤੇ ਮੰਗ
ਹਾਂ।
ਤਾਂ ਬਿਲਕੁਲ ਅਹ, ਲੋਕਾਂ ਵੱਲੋਂ ਪੁਲ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਆ। ਲੋਕਾਂ ਨੇ ਦੱਸਿਆ ਕਿ ਲਗਾਤਾਰ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇੱਥੇ ਪੱਕਾ ਪੁਲ ਨਹੀਂ ਤਾਂ ਆਰਜੀ ਪੁਲ ਹੀ ਜਿਹੜਾ ਉਹ ਬਣਾ ਕੇ ਦਿੱਤਾ ਜਾਵੇ, ਤਾਂ ਜੋ ਸਤਲੁਜ ਦਰਿਆ ਦੇ ਵਿੱਚੋਂ ਜਿਹੜਾ ਰਿਸਕ ਲੈ ਕੇ ਦਰਿਆ ਪਾਰ ਕਰਨਾ ਪੈਂਦਾ ਉਸ ਤੋਂ ਬਚ ਸਕਣ। ਤਾਂ ਲ- ਪਿੰਡ ਵਾਸੀਆਂ ਨੇ ਦੱਸਿਆ ਕਿ ਕਈ ਵਾਰ ਇੱਥੇ ਹਾਦਸੇ ਜਿਹੜੇ ਆ ਉਹ ਵੀ ਵਾਪਰ ਚੁੱਕੇ ਆ, ਪਰ ਹਾਲੇ ਤੱਕ ਸਰਕਾਰਾਂ ਨੇ ਇਸ ਪਿੰਡਾਂ ਵੱਲ ਜਿਹੜਾ ਧਿਆਨ ਆ ਉਹ ਨਹੀਂ ਦਿੱਤਾ, ਪੁਲ ਜਿਹੜਾ ਉਹ ਨਹੀਂ ਬਣਾਇਆ ਗਿਆ। ਤਾਂ ਛੋਟੇ ਛੋਟੇ ਬੱਚੇ ਵੀ ਜਿਹੜੇ ਆ ਉਹ ਇਸ ਬੇੜੀ ਦੇ ਰਾਹੀਂ ਸਕੂਲ ਜਾਂਦੇ ਆ ਤੇ ਸਕੂਲੋਂ ਵਾਪਸ ਘਰ ਨੂੰ ਆਉਂਦੇ ਆ, ਤਾਂ ਖਤਰਾ ਜਿਹੜਾ ਉਹ ਬਣਿਆ ਰਹਿੰਦਾ। ਮਾਪਿਆਂ ਨੂੰ ਜਿਹੜਾ ਡਰ ਆ ਉਹ ਸਤਾਉਂਦਾ ਰਹਿੰਦਾ, ਕਿਉਂਕਿ ਸਤਲੁਜ ਦਰਿਆ ਤਾਂ ਹੁਣ ਪੱਧਰ ਜਿਹੜਾ ਪਾਣੀ ਦਾ ਕਈ ਅਹ ਵਧਿਆ ਹੋਇਆ, ਤਾਂ ਛੱਲਾਂ ਜਿਹੜੀਆਂ ਉਹ ਵੱ- ਵੱਜ ਰਹੀਆਂ। ਤਾਂ ਮੰਗ ਕੀਤੀ ਜਾ ਰਹੀ ਹੈ ਕਿ ਇੱਥੇ ਪੱਕਾ ਪੁਲ ਨਹੀਂ ਤਾਂ ਆਰਜੀ ਪੁਲ ਜਿਹੜਾ ਉਹ ਬਣਾਇਆ ਜਾਵੇ।